ਕ੍ਰਿਵਾਹੇ ਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾ ਸਨਾ ਗੁਣ ਗੋਪਾਲ ਨਿਦ ਗੈਣ ਸ਼ਾਂਤ ਸਹਜ ਰਹੈ ਸਮਾਨ ਉਪਜਿਓ ਸਗਲੇ ਦੁਖ ਭਲੈਣ ਰਸਨਾ ਗੁਣ ਗੋਪਾਲ ਨਿਦ ਗੈਣ ਰਹ ਜ ਰਹਿ ਅਸਮਾਨ ਉਪਜਿਓ ਸਗਲ ਦੁਖ ਭਲੈਣਾ ਰਹਾ ਜੋ ਮੰਗੈ ਸੋਈ ਸੋਈ ਪਾਵਹ ਸੇਵ ਹਰ ਕੀ ਚਰਨ ਰਸੈਣਾ ਜਨਮ ਮਰਨ ਦੋਹ ਹਉ ਤੇ ਛੂਟ ਹੈ ਭਵ ਜਲ ਜਗਤ ਤਰਾਂ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਵਿੰਦ ਪਰੈਣ ਅਬਨਾਸੀ ਖੇਮ ਚਾਹੇ ਜੀ ਨਾਨਕ ਸਦਾ ਸਿਮਰਨਾਰੈ ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਵਿੰਦ ਪਰੈਣਾ ਅਬਨਾਸੀ ਖੇਮ ਚਾਹੇ ਜੀ ਨਾਨਕ ਸਦਾ ਸਿਮਰ ਨਾਰਾ